ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਚਾਹ ਪੀਣੀ ਪਸੰਦ ਕਰਦੇ ਹੋ ਤਾਂ ਹਮੇਸ਼ਾ ਚਾਹ ਵਿੱਚ ਪਾਣੀ ਜ਼ਿਆਦਾ ਤੇ ਦੁੱਧ ਘੱਟ ਰੱਖੋ, ਜੋ ਤੁਹਾਡੀ ਸਿਹਤ ਲਈ ਸਹੀ ਹੈ। ਤੇ ਇਸ ਨੂੰ ਦੁੱਧ ਪਾਉਣ ਤੋਂ ਬਾਅਦ ਕੁਝ ਸਮਾਂ ਘੱਟ ਸੇਕ ਤੇ ਵੀ ਹੋਰ ਪਕਾਓ। ਇਸ ਨਾਲ ਚਾਹ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਨੰਬਰ 2, ਜੇਕਰ ਤੁਸੀਂ ਆਪਣੇ ਗੈਸ ਨੂੰ ਜਲਦੀ ਨਾਲ ਖਤਮ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਗੈਸ ਉੱਪਰ ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਬਣਾਉਂਦੇ ਹੋ ਤਾਂ ਉਸਦੀ ਸਪੀਡ ਤੇਜ਼ ਰੱਖ ਕੇ ਹੀ ਬਣਾਓ। ਇਸ ਨਾਲ ਗੈਸ ਦੀ ਬਚਤ ਹੁੰਦੀ ਹੈ। ਨੰਬਰ 3, ਜਿਹੜੀਆਂ ਔਰਤਾਂ ਹਰ ਸਮੇਂ ਆਪਣੇ ਹੱਥਾਂ ਤੇ ਪੈਰਾਂ ਉੱਪਰ ਨੇਲ ਪੇਂਟ ਲਗਾ ਕੇ ਹੀ ਰੱਖਦੀਆਂ ਹਨ, ਉਹਨਾਂ ਔਰਤਾਂ ਦੇ ਨਹੁੰ ਬਹੁਤ ਜਲਦੀ ਖਰਾਬ ਹੋਣ ਲੱਗ ਜਾਂਦੇ ਨੇ ਤੇ ਨਾਲ ਹੀ ਨਹੁੰਆਂ ਦੀ ਚਮਕ ਵੀ ਖਤਮ ਹੋਣ ਲੱਗ ਜਾਂਦੀ ਹੈ। ਨੰਬਰ 4, ਜਦੋਂ ਵੀ ਤੁਸੀਂ ਕੋਈ ਵੀ ਸੁੱਕੀ ਚੀਜ਼ ਨੂੰ ਪੀਸਦੇ ਹੋ ਤਾਂ ਪਹਿਲਾਂ ਉਸ ਨੂੰ ਤਵੇ ਉੱਪਰ ਰੱਖ ਕੇ ਹਲਕਾ ਜਿਹਾ ਭੁੰਨ ਜ਼ਰੂਰ ਲਓ। ਇਸ ਤਰ੍ਹਾਂ ਕਰਨ ਨਾਲ ਉਹ ਜਲਦੀ ਨਾਲ ਤੇ ਵਧੀਆ ਤਰੀਕੇ ਨਾਲ ਪੀਸੀ ਜਾਂਦੀ ਹੈ। ਨੰਬਰ 5, ਜਿਹੜੇ ਘਰ ਵਿੱਚ ਔਰਤਾਂ ਦਾ ਮਾਨ ਸਨਮਾਨ ਕੀਤਾ ਜਾਂਦਾ ਹੈ, ਉਸ ਘਰ ਵਿੱਚ ਕਦੇ ਵੀ ਗਰੀਬੀ ਨਹੀਂ ਆਉਂਦੀ ਤੇ ਨਾਲ ਹੀ ਉਹ ਘਰ ਹਮੇਸ਼ਾ ਖੁਸ਼ੀਆਂ ਨਾਲ ਹੀ ਭਰਿਆ ਰਹਿੰਦਾ ਹੈ। ਨੰਬਰ 6, vastu shastra ਅਨੁਸਾਰ ਮੰਗਲਵਾਰ ਵਾਲੇ ਦਿਨ ਕਿਸੇ ਨੂੰ ਵੀ ਪੈਸਾ ਦਾਨ ਵਿੱਚ ਨਹੀਂ ਦੇਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਇਸ ਦਾ ਬੁਰਾ ਅਸਰ ਤੁਹਾਡੇ ਧਨ ਉੱਪਰ ਪੈਂਦਾ ਹੈ। ਨੰਬਰ 7, ਜੇਕਰ ਤੁਹਾਡੇ ਵਾਲਾਂ ਵਿੱਚ ਬਹੁਤ ਜ਼ਿਆਦਾ ਆਇਲ ਇਕੱਠਾ ਹੋ ਜਾਂਦਾ ਹੈ, ਜਿਸ ਕਾਰਨ ਤੁਹਾਨੂੰ ਵਾਲਾਂ ਨੂੰ 2-3 ਦਿਨਾਂ ਬਾਅਦ ਹੀ ਧੋਣਾ ਪੈਂਦਾ, ਇਸ ਲਈ ਆਪਣੇ ਵਾਲਾਂ ਨੂੰ ਧੋਣ ਤੋਂ ਪਹਿਲਾਂ ਹਲਕਾ ਜਿਹਾ ਬੇਬੀ ਪਾਊਡਰ ਵਾਲਾਂ ਵਿੱਚ ਪਾ ਕੇ ਮਾਲਿਸ਼ ਕਰ ਲਓ ਤੇ ਫਿਰ ਵਾਲਾਂ ਨੂੰ ਧੋ ਲਓ। ਇਸ ਨਾਲ ਤੁਹਾਡੇ ਵਾਲਾਂ ਵਿੱਚ ਜਲਦੀ ਨਾਲ ਆਇਲ ਜਮ੍ਹਾਂ ਨਹੀਂ ਹੋਵੇਗਾ। ਨੰਬਰ 8, ਜਦੋਂ ਵੀ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਆਪਣੇ ਬੱਚੇ ਦੇ ਥੱਲੇ ਦੀ ਜੋ ਸ਼ਰਟ ਪਾਉਂਦੇ ਹੋ, ਉਸ ਨੂੰ ਪੁੱਠੀ ਕਰਕੇ ਉਸ ਉੱਪਰ ਹਲਕਾ ਜਿਹਾ ਬੇਬੀ ਪਾਊਡਰ ਪਾ ਕੇ ਉਸ ਦੀ ਸਾਰੀ ਸ਼ਰਟ ਉੱਪਰ ਲਗਾ ਦਿਓ। ਫਿਰ ਇਸ ਨੂੰ ਸਿੱਧੀ ਕਰਕੇ ਬੱਚੇ ਦੇ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਬੱਚੇ ਦੇ ਕੱਪੜਿਆਂ ਵਿੱਚੋਂ ਕਦੇ ਵੀ ਸਮੈਲ ਨਹੀਂ ਆਵੇਗੀ। ਨੰਬਰ 9, ਕਈ ਵਾਰ ਔਰਤਾਂ ਨੂੰ ਬਹੁਤ ਕਾਹਲੀ ਹੁੰਦੀ ਹੈ ਕਿ ਉਹਨਾਂ ਨੇ ਜਲਦੀ ਨਾਲ ਦਾਲ ਪਕਾਉਣੀ ਹੁੰਦੀ ਹੈ। ਅਜਿਹੇ ਵਿੱਚ ਤੁਸੀਂ ਇੱਕ ਚੁੱਲ੍ਹੇ 'ਤੇ ਦਾਲ ਨੂੰ ਤੜਕਾ ਲਗਾ ਦਿਓ ਤੇ ਦੂਸਰੇ ਚੁੱਲ੍ਹੇ 'ਤੇ ਦਾਲ ਨੂੰ ਇਕੱਲੇ ਪਾਣੀ ਵਿੱਚ ਪਾ ਕੇ 5-10 ਮਿੰਟ ਉਬਲਣ ਲਈ ਰੱਖ ਦਿਓ। ਫਿਰ ਕੁੱਕਰ ਵਿੱਚ ਪਾ ਕੇ ਸੀਟੀ ਮਰਵਾਓ। ਇਸ ਤਰ੍ਹਾਂ ਨਾਲ ਆਸਾਨੀ ਨਾਲ ਜਲਦੀ ਤੇ ਦਾਲ ਪੱਕ ਕੇ ਤਿਆਰ ਹੋ ਜਾਵੇਗੀ। ਨੰਬਰ 10, ਜਦੋਂ ਵੀ ਤੁਸੀਂ ਕੋਈ ਵੀ ਕੱਪੜਾ ਪ੍ਰੈਸ ਕਰਦੇ ਹੋ ਤਾਂ ਉਸ ਉੱਪਰ ਹਲਕਾ ਜਿਹਾ ਪਾਣੀ ਨੂੰ ਸਪਰੇਅ ਕਰੋ। ਇਸ ਨਾਲ ਤੁਸੀਂ ਬਹੁਤ ਜਲਦੀ ਤੇ ਵਧੀਆ ਤਰੀਕੇ ਨਾਲ ਪ੍ਰੈਸ ਕਰ ਸਕਦੇ ਹੋ। ਨੰਬਰ 11, ਜੇਕਰ ਤੁਸੀਂ ਇੱਕ ਦੀਵੇ ਦੇ ਪਿਛਲੇ ਪਾਸੇ ਨੂੰ ਗੈਸ ਉੱਪਰ ਗਰਮ ਕਰਕੇ ਫਿਰ ਇਸ ਨੂੰ ਸੈਲਫ ਉੱਪਰ ਰੱਖ ਕੇ ਇਸ ਉੱਪਰ ਕੈਂਚੀ ਜਾਂ ਫਿਰ ਚਾਕੂ ਘਸਾ ਦਿਓ। ਇਸ ਨਾਲ ਬਹੁਤ ਹੀ ਵਧੀਆ ਤੇ ਆਸਾਨੀ ਨਾਲ ਤਿੱਖੇ ਹੋ ਜਾਣਗੇ। ਜੇਕਰ ਤੁਹਾਡਾ ਕੱਦੂਕਸ ਵੀ ਖੁੰਡਾ ਹੋ ਗਿਆ ਹੋਵੇ, ਉਸ ਨੂੰ ਵੀ ਤੇਜ਼ ਕਰ ਸਕਦੇ ਹੋ। ਨੰਬਰ 12, ਜੇਕਰ ਤੁਹਾਡੇ ਹੱਥਾਂ ਦੇ ਨਹੁੰ ਕਿਸੇ ਵੀ ਚੀਜ਼ ਕਾਰਨ ਪੀਲੇ ਪੈ ਗਏ ਹੋਣ ਤਾਂ ਉਹਨਾਂ ਉੱਪਰ ਹਲਕਾ ਜਿਹਾ ਕੋਲਗੇਟ ਲਗਾ ਲਓ। ਫਿਰ ਦੰਦਾਂ ਵਾਲੇ ਬੁਰਸ਼ ਦੀ ਮਦਦ ਨਾਲ ਹਲਕਾ ਹਲਕਾ ਰਗੜ ਦਿਓ। ਫਿਰ ਸਾਫ਼ ਪਾਣੀ ਨਾਲ ਧੋ ਦਿਓ। ਇਸ ਨਾਲ ਤੁਹਾਡੇ ਨਹੁੰ ਬਹੁਤ ਹੀ ਸਾਫ਼ ਤੇ ਚਮਕ ਜਾਣਗੇ। ਨੰਬਰ 13, ਜੇਕਰ ਤੁਸੀਂ ਹਰੀ ਮਿਰਚ ਦੇ ਬੀਜਾਂ ਨੂੰ ਆਸਾਨੀ ਨਾਲ ਕੱਢਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਆਪਣੇ ਹੱਥਾਂ ਵਿੱਚ ਰੱਖ ਕੇ ਗੋਲ-ਗੋਲ ਘੁਮਾਓ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੇ ਬੀਜ ਵਿਚਕਾਰ ਆ ਜਾਣਗੇ। ਫਿਰ ਉੱਪਰੋਂ ਉਹਨਾਂ ਦੀ ਡੰਡੀ ਕੱਟ ਕੇ ਬੀਜਾਂ ਨੂੰ ਬਾਹਰ ਕੱਢ ਦੇਵੋ। ਨੰਬਰ 14, ਜੇਕਰ ਤੁਸੀਂ ਪਿਆਜ਼ ਦੇ ਰਸ ਨੂੰ ਮੁਰਗੀ ਦੇ ਆਂਡੇ ਦੀ ਸਫੇਦੀ ਵਿੱਚ ਮਿਲਾ ਕੇ ਆਪਣੇ ਕੰਨ ਵਿੱਚ ਪਾ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕੰਨ ਵਿੱਚ ਹੋਇਆ ਜ਼ਖਮ ਜਲਦੀ ਨਾਲ ਭਰ ਕੇ ਠੀਕ ਹੋ ਜਾਵੇਗਾ।
ਨੰਬਰ 15, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਪੂਰੀ ਜ਼ਿੰਦਗੀ ਲਈ ਲੰਮੇ ਤੇ ਸੁੰਦਰ ਬਣਾਈ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਦੇਸੀ ਘਿਓ ਦਾ ਸੇਵਨ ਜ਼ਰੂਰ ਕਰੋ ਤੇ ਨਾਲ ਹੀ ਵਾਲਾਂ ਦੀ ਦੇਸੀ ਘਿਓ ਨਾਲ ਮਾਲਿਸ਼ ਵੀ ਜ਼ਰੂਰ ਕਰੋ। ਨੰਬਰ 16, ਜਿਹੜੀਆਂ ਔਰਤਾਂ ਦੇ ਕੰਨ ਉੱਪਰ ਵਧੇਰੇ ਵਾਲ ਹੁੰਦੇ ਹਨ, ਇਹਨਾਂ ਔਰਤਾਂ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਔਰਤਾਂ ਦੇ ਕਾਰਨ ਹੀ ਕਈ ਵਾਰ ਘਰ ਵਿੱਚ ਕਲੇਸ਼ ਹੋਣ ਲੱਗ ਜਾਂਦੇ ਹਨ। ਨੰਬਰ 17, ਅੱਧੇ ਚਮਚ ਐਲੋਵੇਰਾ ਜੈਲ ਵਿੱਚ ਅੱਧਾ ਚਮਚ ਵੈਸਲੀਨ ਦਾ ਮਿਕਸ ਕਰਕੇ ਆਪਣੇ ਪੈਰਾਂ ਦੀਆਂ ਅੱਡੀਆਂ ਉੱਪਰ ਲਗਾ ਲਓ। ਦਿਨਾਂ ਵਿੱਚ ਹੀ ਤੁਹਾਡੀਆਂ ਫਟੀਆਂ ਅੱਡੀਆਂ ਠੀਕ ਹੋ ਜਾਣਗੀਆਂ। ਨੰਬਰ 18, ਜਦੋਂ ਵੀ ਔਰਤਾਂ ਕਈ ਵਾਰ ਤਾਰ ਉੱਪਰ ਕੱਪੜੇ ਸੁੱਕਣੇ ਪਾਉਂਦੀਆਂ ਹਨ ਤਾਂ ਮੀਂਹ ਆ ਜਾਂਦਾ ਹੈ। ਅਜਿਹੇ ਵਿੱਚ ਤੁਹਾਡੇ ਕੋਲ ਹੋਰ ਕੋਈ ਵੀ ਜਗ੍ਹਾ ਨਹੀਂ ਹੁੰਦੀ ਗਿੱਲੇ ਕੱਪੜਿਆਂ ਨੂੰ ਪਾਉਣ ਲਈ। ਇਸ ਤਰ੍ਹਾਂ ਤੁਸੀਂ ਹੈਂਗਰ ਵਿੱਚ ਨਚਕੁੰਡੀਆਂ ਪਾ ਲਓ, ਫਿਰ ਇਹਨਾਂ ਉੱਪਰ ਕੱਪੜੇ ਟੰਗ ਕੇ ਘਰ ਵਿੱਚ ਲੱਗੀ ਟੰਗਣੀ ਉੱਪਰ ਟੰਗ ਦਿਓ। ਇਸ ਤਰ੍ਹਾਂ ਆਸਾਨੀ ਨਾਲ ਤੁਹਾਡੇ ਕੱਪੜੇ ਸੁੱਕ ਜਾਣਗੇ। ਨੰਬਰ 19, ਸਰਦੀਆਂ ਦੇ ਮੌਸਮ ਵਿੱਚ ਅਕਸਰ ਸਾਡੇ ਗੈਸ ਸਿਲੰਡਰ ਦੀ ਗੈਸ ਜੰਮ ਜਾਂਦੀ ਹੈ। ਅਜਿਹੇ ਵਿੱਚ ਜੇਕਰ ਤੁਸੀਂ ਸਿਲੰਡਰ ਉੱਪਰ ਕੋਈ ਵੀ ਗਰਮ ਕੋਟੀ ਪਹਿਨਾ ਦਿਓ ਤਾਂ ਇਸ ਨਾਲ ਉਸ ਦੀ ਗੈਸ ਨਹੀਂ ਜੰਮੇਗੀ ਤੇ ਨਾਲ ਹੀ ਗੈਸ ਵੀ ਲੰਮੇ ਸਮੇਂ ਤੱਕ ਚੱਲੇਗਾ। ਨੰਬਰ 20, ਜੇਕਰ ਔਰਤਾਂ ਰੋਜ਼ਾਨਾ ਆਪਣੇ ਹੱਥਾਂ ਉੱਪਰ ਵੈਸਲੀਨ ਲਗਾ ਕੇ ਕੁਝ ਸਮਾਂ ਮਾਲਿਸ਼ ਕਰ ਲੈਣ ਤਾਂ ਇਸ ਨਾਲ ਕਦੇ ਵੀ ਤੁਹਾਡੇ ਹੱਥ ਖਰਾਬ ਨਹੀਂ ਹੋਣਗੇ ਤੇ ਨਾਲ ਹੀ ਹਮੇਸ਼ਾ ਉਹਨਾਂ ਦਾ ਰੰਗ ਵੀ ਸਾਫ਼ ਰਹੇਗਾ। ਨੰਬਰ 21, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਹੋਏ ਕਾਲੇ ਦਾਗਾਂ ਤੋਂ ਪਰੇਸ਼ਾਨ ਹੋ ਤਾਂ ਹਫ਼ਤੇ ਵਿੱਚ 2 ਜਾਂ ਫਿਰ 3 ਵਾਰ ਉੜਦ ਦੀ ਦਾਲ ਤੇ ਮਸਰ ਦੀ ਦਾਲ ਨੂੰ ਦੁੱਧ ਵਿੱਚ ਪੂਰੀ ਰਾਤ ਲਈ ਭਿਉਂ ਕੇ ਰੱਖ ਦਿਓ ਤੇ ਫਿਰ ਸਵੇਰੇ ਸਵੇਰੇ ਇਸ ਨੂੰ ਪੀਸ ਕੇ ਪੇਸਟ ਬਣਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ ਤੇ 15 ਮਿੰਟ ਬਾਅਦ ਸਕਰੱਬ ਕਰਕੇ ਉਤਾਰ ਦਿਓ। ਇਸ ਨਾਲ ਤੁਹਾਡੇ ਚਿਹਰੇ ਤੇ ਸਾਰੇ ਦਾਗ ਸਾਫ਼ ਹੋ ਜਾਣਗੇ। ਨੰਬਰ 22, ਜਦੋਂ ਵੀ ਔਰਤਾਂ ਚਾਹ ਨੂੰ ਬਣਾ ਕੇ ਹਟਦੀਆਂ ਹਨ ਤਾਂ ਉਹਨਾਂ ਨੂੰ ਉਸ ਵਿਚਲੀ ਚਾਹ ਪੱਤੀ ਨੂੰ ਘਰ ਵਿੱਚ ਲੱਗੇ ਪੌਦਿਆਂ ਵਿੱਚ ਪਾ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਪੌਦਿਆਂ ਦੀ ਗਰੋਥ ਵਧਣ ਲੱਗ ਜਾਂਦੀ ਹੈ। ਨੰਬਰ 23, ਜੇਕਰ ਔਰਤਾਂ ਬਿਨਾਂ ਪੈਸਾ ਖਰਚ ਕੀਤੇ ਆਪਣੇ ਵਜ਼ਨ ਨੂੰ ਘੱਟ ਕਰਨਾ ਚਾਹੁੰਦੀਆਂ ਹਨ ਤਾਂ ਉਹਨਾਂ ਨੂੰ ਰੋਜ਼ਾਨਾ ਬੈਠ ਕੇ ਝਾੜੂ ਪੋਚਾ ਕਰਨਾ ਚਾਹੀਦਾ ਹੈ ਤੇ ਨਾਲ ਹੀ ਆਪਣੇ ਹੱਥਾਂ ਨਾਲ ਜੇਕਰ ਤੁਸੀਂ ਬਰਤਨਾਂ ਨੂੰ ਸਾਫ਼ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਪੂਰੇ ਸਰੀਰ ਦੀ ਕਸਰਤ ਹੁੰਦੀ ਹੈ, ਜਿਸ ਨਾਲ ਵਜ਼ਨ ਆਪਣੇ ਆਪ ਘਟਣ ਲੱਗ ਜਾਂਦਾ ਹੈ। ਨੰਬਰ 24, ਜਦੋਂ ਵੀ ਤੁਸੀਂ ਮੂੰਗੀ, ਛੋਲੇ ਜਾਂ ਕਿਸੇ ਵੀ ਪ੍ਰਕਾਰ ਦੀ ਦਾਲ ਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖਦੇ ਹੋ ਤਾਂ ਅਜਿਹੇ ਵਿੱਚ ਤੁਸੀਂ ਲਸਣ ਦੀਆਂ ਕਲੀਆਂ ਉਹਨਾਂ ਵਿੱਚ ਜ਼ਰੂਰ ਪਾਓ। ਇਸ ਨਾਲ ਉਹਨਾਂ ਨੂੰ ਨਾ ਤਾਂ ਕੋਈ ਕੀੜਾ ਮਕੌੜਾ ਲੱਗਦਾ ਤੇ ਨਾ ਹੀ ਉਹਨਾਂ ਨੂੰ ਜਲਦੀ ਕੋਈ ਸਿੱਲ ਫੜਦੀ ਹੈ। ਨੰਬਰ 25, ਸਰਦੀਆਂ ਦੇ ਮੌਸਮ ਵਿੱਚ ਆਪਣੇ ਆਟੇ ਤੇ ਚੌਲਾਂ ਵਿੱਚ ਤੇਜ਼ ਪੱਤਾ ਜ਼ਰੂਰ ਪਾਓ। ਇਸ ਦੀ ਖੁਸ਼ਬੂ ਕਾਰਨ ਕਦੇ ਵੀ ਕੋਈ ਵੀ ਕੀੜਾ ਚੌਲਾਂ ਵਿੱਚ ਜਾਂ ਫਿਰ ਆਟੇ ਨੂੰ ਨਹੀਂ ਲੱਗਦਾ ਤੇ ਨਾਲ ਹੀ ਸਿੱਲ ਵੀ ਨਹੀਂ ਪੈਂਦੀ। ਨੰਬਰ 26, ਜਿਹੜੇ ਲੋਕਾਂ ਦੇ ਹੱਦ ਤੋਂ ਜ਼ਿਆਦਾ ਵਾਲ ਝੜਦੇ ਨੇ, ਉਹਨਾਂ ਵਿੱਚ ਤਾਂਬੇ ਦੀ ਕਮੀ ਹੁੰਦੀ ਹੈ। ਅਜਿਹੇ ਵਿੱਚ ਜੇਕਰ ਤੁਸੀਂ ਰੋਜ਼ਾਨਾ ਤਾਂਬੇ ਦੇ ਬਰਤਨ ਵਿੱਚ ਪਾਣੀ ਰੱਖ ਕੇ ਪੀ ਲਓ ਤਾਂ ਇਸ ਨਾਲ ਤੁਹਾਡੇ ਅੰਦਰ ਤਾਂਬੇ ਦੀ ਕਮੀ ਪੂਰੀ ਹੋ ਜਾਵੇਗੀ ਤੇ ਨਾਲ ਹੀ ਵਾਲ ਝੜਨੇ ਵੀ ਬੰਦ ਹੋ ਜਾਣਗੇ। ਨੰਬਰ 27, ਜੇਕਰ ਤੁਸੀਂ ਵੀਰਵਾਰ ਵਾਲੇ ਦਿਨ ਸਵੇਰੇ ਸਵੇਰੇ ਇਸ਼ਨਾਨ ਕਰਕੇ ਪੀਲੇ ਰੰਗ ਦੇ ਕੱਪੜੇ ਪਹਿਨ ਲੈਂਦੇ ਹੋ ਤਾਂ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਡੀ ਸੁੱਤੀ ਕਿਸਮਤ ਵੀ ਜਾਗਣ ਲੱਗ ਜਾਂਦੀ ਹੈ। ਹੋ ਸਕੇ ਤਾਂ ਇਹ ਕੰਮ ਜ਼ਰੂਰ ਕਰੋ। ਨੰਬਰ 28, ਜੇਕਰ ਤੁਸੀਂ ਜਲਦੀ ਨਾਲ ਕਰੋੜਾਂ ਵਿੱਚ ਖੇਡਣਾ ਚਾਹੁੰਦੇ ਹੋ ਤਾਂ ਆਪਣੇ ਘਰ ਦੀ ਰਸੋਈ ਵਿੱਚ ਪਏ ਨਮਕ ਨੂੰ ਕੰਚ ਦੇ ਬਰਤਨ ਵਿੱਚ ਪਾਓ ਤੇ ਉਸ ਵਿੱਚ ਦੋ ਵਧੀਆ ਕਿਸਮ ਦੇ ਲੌਂਗ ਜ਼ਰੂਰ ਪਾ ਕੇ ਰੱਖੋ। ਇਸ ਤੋਂ ਇਲਾਵਾ ਘਰ ਵਿੱਚ ਕਦੇ ਵੀ ਨਮਕ ਨੂੰ ਮੁੱਕਣ ਨਾ ਦੇਵੋ। ਨੰਬਰ 29, ਵੀਰਵਾਰ ਵਾਲੇ ਦਿਨ ਗਾਂ ਨੂੰ ਜੇਕਰ ਤੁਸੀਂ ਰੋਟੀ ਉੱਪਰ ਗੁੜ ਰੱਖ ਕੇ ਖਿਲਾ ਦਿਓ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਆਈਆਂ ਹੋਈਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੋਣ ਲੱਗ ਜਾਣਗੀਆਂ ਤੇ ਨਾਲ ਹੀ ਗਰੀਬੀ ਵੀ ਦੂਰ ਹੋਵੇਗੀ।
ਨੰਬਰ 30, ਜਿਹੜੀਆਂ ਔਰਤਾਂ ਹਮੇਸ਼ਾ ਸੂਰਜ ਨਿਕਲਣ ਤੋਂ ਬਾਅਦ ਬਿਸਤਰੇ ਵਿੱਚੋਂ ਨਿਕਲਦੀਆਂ ਹਨ, ਉਹਨਾਂ ਔਰਤਾਂ ਦੇ ਘਰ ਵਿੱਚ ਹਰ ਇੱਕ ਚੀਜ਼ ਦੀ ਕਮੀ ਆਉਣ ਲੱਗ ਜਾਂਦੀ ਹੈ ਤੇ ਉਹਨਾਂ ਔਰਤਾਂ ਦੇ ਘਰ ਵਿੱਚ ਹਮੇਸ਼ਾ ਨਕਾਰਾਤਮਕ ਊਰਜਾ ਹੀ ਵਾਸ ਕਰਦੀ ਹੈ। ਨੰਬਰ 31, ਜਿਹੜੀਆਂ ਔਰਤਾਂ ਅਦਰਕ ਨੂੰ ਆਲੂ ਛਿੱਲਣ ਵਾਲੇ ਚਾਕੂ ਦੇ ਪਿਛਲੇ ਪਾਸੇ ਨਾਲ ਛਿੱਲਦੀਆਂ ਹਨ, ਉਹਨਾਂ ਔਰਤਾਂ ਦਾ ਕੰਮ ਬਹੁਤ ਜਲਦੀ ਨਾਲ ਖਤਮ ਹੋ ਜਾਂਦਾ ਹੈ, ਕਿਉਂਕਿ ਬਹੁਤ ਹੀ ਆਸਾਨ ਨਾਲ ਅਦਰਕ ਨੂੰ ਛਿੱਲ ਦਿੰਦਾ ਹੈ। ਨੰਬਰ 32, ਜੇਕਰ ਤੁਸੀਂ ਰੋਜ਼ਾਨਾ ਹਲਕੇ ਕੋਸੇ ਦੁੱਧ ਵਿੱਚ ਸ਼ਹਿਦ ਮਿਕਸ ਕਰਕੇ ਪੀ ਲਓ ਤਾਂ ਇਸ ਤਰ੍ਹਾਂ ਕਰਨਾ ਤੁਹਾਡੇ ਚਿਹਰੇ ਦੀਆਂ ਸਾਰੀਆਂ ਸਮੱਸਿਆਵਾਂ ਖਤਮ ਹੋ ਜਾਣਗੀਆਂ, ਚਿਹਰੇ ਉੱਪਰ ਚਮਕ ਆਉਣ ਲੱਗ ਜਾਵੇਗੀ। ਨੰਬਰ 33, ਜਦੋਂ ਵੀ ਤੁਸੀਂ ਆਪਣੇ ਘਰ ਦੀ ਸਫਾਈ ਕਰਦੇ ਹੋ ਤਾਂ ਪਾਣੀ ਵਿੱਚ ਚੁਟਕੀ ਹਲਦੀ ਦੀ ਜ਼ਰੂਰ ਮਿਕਸ ਕਰੋ। ਇਸ ਨਾਲ ਤੁਹਾਡੇ ਘਰ ਦੇ ਫਰਸ਼ ਉੱਪਰ ਲੱਗੇ ਜੀਵਾਣੂ ਖਤਮ ਹੋ ਜਾਣਗੇ ਤੇ ਫਰਸ਼ ਵੀ ਚਮਕਣ ਲੱਗ ਜਾਵੇਗਾ। ਨੰਬਰ 34, ਆਪਣੇ ਘਰ ਦੀਆਂ ਕੰਧਾਂ ਉੱਪਰ ਕਦੇ ਵੀ ਸਿੱਲ ਨਾ ਆਉਣ ਦਿਓ। ਇਸ ਨਾਲ ਤੁਹਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਹਿਲਾਂ ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ, ਦੂਸਰਾ ਘਰ ਵਿੱਚ ਪੈਸਾ ਨਹੀਂ ਟਿਕਦਾ। ਨੰਬਰ 35, ਜੇਕਰ ਤੁਸੀਂ ਆਪਣੇ ਘਰ ਵਿੱਚ ਬਿੱਲੀ ਨੂੰ ਪਾਲ ਲੈਂਦੇ ਹੋ ਤਾਂ ਇਹ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਇਸ ਨਾਲ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ, ਜੇਕਰ ਬਿੱਲੀ ਤੁਹਾਡੇ ਘਰ ਵਿੱਚ ਖੁਸ਼ ਰਹਿੰਦੀ ਹੈ। ਨੰਬਰ 36, ਪਾਣੀ ਹਰ ਵਿਅਕਤੀ ਲਈ ਬਹੁਤ ਜ਼ਰੂਰੀ ਹੈ। ਇਸ ਲਈ ਤੁਸੀਂ ਆਪਣੇ ਸਰੀਰ ਵਿੱਚ ਪਾਣੀ ਦੀ ਮਾਤਰਾ ਵਧਾਉਣੀ ਹੈ ਤਾਂ ਗਾਂ ਦਾ ਦੁੱਧ ਪੀਣਾ ਸ਼ੁਰੂ ਕਰ ਦੇਵੋ। ਗਾਂ ਦੇ ਦੁੱਧ ਵਿੱਚ 90% ਪਾਣੀ ਹੁੰਦਾ ਹੈ ਤੇ ਆਪਣੇ ਸਰੀਰ ਨੂੰ ਹਾਈਡਰੇਟ ਕਰਨ ਲਈ ਬਿਲਕੁਲ ਸਹੀ ਤਰੀਕਾ ਹੈ। ਨੰਬਰ 37, ਜੇਕਰ ਤੁਸੀਂ ਪਿਆਜ਼ ਦੇ ਰਸ ਨੂੰ ਨਾਰੀਅਲ ਤੇਲ ਵਿੱਚ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲਾਂ ਦੀ ਲੰਬਾਈ ਵੱਧਦੀ ਆ ਤੇ ਨਾਲ ਹੀ ਸਿੱਕਰੀ ਵੀ ਖਤਮ ਹੁੰਦੀ ਹੈ। ਇਸ ਤੋਂ ਇਲਾਵਾ ਵਾਲਾਂ ਦੀ ਸ਼ਾਈਨ ਵੀ ਵਧਣ ਲੱਗ ਜਾਂਦੀ ਹੈ। ਨੰਬਰ 38, ਜੇਕਰ ਤੁਸੀਂ ਪੰਛੀਆਂ ਨੂੰ ਰੋਜ਼ਾਨਾ ਦਾਣਾ ਖਾਣ ਲਈ ਘਰ ਦੀ ਛੱਤ ਉੱਪਰ ਪਾਉਂਦੇ ਹੋ ਤੇ ਨਾਲ ਹੀ ਪੀਣ ਲਈ ਪਾਣੀ ਵੀ ਰੱਖਦੇ ਹੋ, ਇਸ ਨਾਲ ਤੁਹਾਡੇ ਕੋਲ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ। ਤੁਸੀਂ ਦਿਨਾਂ ਵਿੱਚ ਹੀ ਮਾਲੋ ਮਾਲ ਹੋ ਜਾਵੋਗੇ। ਨੰਬਰ 39, ਰਾਤ ਦੇ ਸਮੇਂ ਜੇਕਰ ਔਰਤਾਂ ਆਪਣੇ ਸਿਰਹਾਣੇ ਥੱਲੇ ਮੋਰ ਦਾ ਖੰਭ ਰੱਖ ਕੇ ਸੌਂ ਜਾਣ ਤਾਂ ਇਸ ਨਾਲ ਉਹਨਾਂ ਨੂੰ ਕਦੇ ਵੀ ਡਰਾਵਣੇ ਸੁਪਨੇ ਨਹੀਂ ਆਉਂਦੇ ਤੇ ਨਾਲ ਹੀ ਉਹਨਾਂ ਦਾ ਰਹਿਣ ਸਹਿਣ ਵੀ ਰਾਣੀਆਂ ਦੀ ਤਰ੍ਹਾਂ ਹੋ ਜਾਂਦਾ ਹੈ। ਨੰਬਰ 40, ਜਿਹੜੀਆਂ ਔਰਤਾਂ ਰੋਜ਼ਾਨਾ ਰਾਤ ਦੇ ਸਮੇਂ ਦੁੱਧ ਨਾਲ ਸਾਰੇ ਡਰਾਈ ਫਰੂਟਸ ਨੂੰ ਮਿਕਸ ਕਰਕੇ ਉਹਨਾਂ ਦੀ ਪੰਜੀਰੀ ਬਣਾ ਕੇ 2 ਚਮਚ ਖਾ ਲੈਂਦੀਆਂ ਹਨ, ਇਹਨਾਂ ਔਰਤਾਂ ਦੇ ਸਰੀਰ ਅੰਦਰ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ ਤੇ ਨਾਲ ਹੀ ਇਹ ਹਮੇਸ਼ਾ ਜਵਾਨ ਤੇ ਤੰਦਰੁਸਤ ਰਹਿੰਦੀਆਂ ਹਨ। ਨੰਬਰ 41, ਜਦੋਂ ਵੀ ਔਰਤਾਂ ਹਰੇ ਮਟਰਾਂ ਵਿੱਚ ਪਨੀਰ ਪਾ ਕੇ ਸਬਜ਼ੀ ਬਣਾਉਣ ਤਾਂ ਉਸ ਸਮੇਂ ਤੁਸੀਂ ਪਿਆਜ਼ ਨੂੰ ਜ਼ਿਆਦਾ ਪਾਓ, ਇਸ ਨਾਲ ਸਬਜ਼ੀ ਗਾੜ੍ਹੀ ਤੇ ਜ਼ਿਆਦਾ ਸਵਾਦ ਬਣਦੀ ਹੈ। ਨੰਬਰ 42, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਨੂੰ ਛਿੱਲਦੇ ਹੋ ਤਾਂ ਹਮੇਸ਼ਾ ਚਾਕੂ ਦੀ ਬਜਾਏ ਚਮਚ ਨਾਲ ਛਿੱਲੋ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਦਾ ਛਿਲਕਾ ਜ਼ਿਆਦਾ ਨਹੀਂ ਉਤਰਦਾ ਤੇ ਨਾਲ ਹੀ ਛਿਲਕਾ ਆਸਾਨੀ ਨਾਲ ਵੀ ਉਤਰ ਜਾਂਦਾ ਹੈ। ਨੰਬਰ 43, ਸ਼ੂਗਰ ਦੇ ਮਰੀਜ਼ਾਂ ਨੂੰ ਕਦੇ ਵੀ ਚਿੱਟੀਆਂ ਚੀਜ਼ਾਂ ਦਾ ਸੇਵਨ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ, ਜਿਵੇਂ ਕਿ ਚੀਨੀ, ਮੈਦਾ, ਜ਼ਿਆਦਾ ਨਮਕ ਅਤੇ ਹੋਰ ਕਈ ਚੀਜ਼ਾਂ ਹੀ ਤੁਹਾਡੀ ਸਿਹਤ ਲਈ ਹਾਨੀਕਾਰਕ ਹੋ ਸਕਦੀਆਂ ਹਨ। ਨੰਬਰ 44, ਜੇਕਰ ਤੁਸੀਂ ਸੌਂਫ ਦੇ 21 ਦਾਣੇ ਪੀਲੇ ਰੰਗ ਦੇ ਕੱਪੜੇ ਵਿੱਚ ਬੰਨ੍ਹ ਕੇ ਆਪਣੀ ਜੇਬ ਵਿੱਚ ਰੱਖਦੇ ਹੋ ਤਾਂ ਤੁਹਾਡੇ ਕੋਲ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ ਤੇ ਨਾਲ ਹੀ ਤੁਹਾਡੇ ਆਸ-ਪਾਸ ਕਦੇ ਵੀ ਨਕਾਰਾਤਮਕ ਊਰਜਾ ਨਹੀਂ ਆਵੇਗੀ। ਨੰਬਰ 45, ਜਿਹੜੀਆਂ ਔਰਤਾਂ ਦਾ ਨਾਮ ਐਲ ਅੱਖਰ ਤੇ ਪੈਂਦਾ ਹੈ, ਉਹ ਔਰਤਾਂ ਬਹੁਤ ਹੀ ਹਸਮੁਖ ਹੁੰਦੀਆਂ ਨੇ ਤੇ ਨਾਲ ਹੀ ਹਰ ਵਿਅਕਤੀ ਉੱਪਰ ਬਹੁਤ ਜਲਦੀ ਯਕੀਨ ਕਰ ਲੈਂਦੀਆਂ ਨੇ। ਇਹਨਾਂ ਔਰਤਾਂ ਨੂੰ ਜਲਦੀ ਕੋਈ ਵੀ ਰਵਾ ਨਹੀਂ ਸਕਦਾ, ਕਿਉਂਕਿ ਇਹ ਬਹੁਤ ਹੀ ਦਲੇਰ ਹੁੰਦੀਆਂ ਹਨ।
ਨੰਬਰ 46, ਜੇਕਰ ਤੁਹਾਡੇ ਕੋਲ ਕੇਕ ਨੂੰ ਬਣਾਉਣ ਲਈ ਬੇਕਿੰਗ ਸੋਡਾ ਜਾਂ ਫਿਰ ਮਿੱਠਾ ਸੋਡਾ ਨਹੀਂ ਹੈ ਤਾਂ ਤੁਸੀਂ ਕੇਕ ਦਾ ਘੋਲ ਬਣਾਉਣ ਤੋਂ ਬਾਅਦ ਇਸ ਵਿੱਚ 1 ਟੇਬਲ ਸਪੂਨ ਇਨੋ ਦਾ ਪਾ ਦਿਓ। ਇਸ ਨਾਲ ਵੀ ਤੁਹਾਡਾ ਕੇਕ ਫੁੱਲਣ ਲੱਗ ਜਾਵੇਗਾ ਤੇ ਵਧੀਆ ਬਣੇਗਾ। ਇਸ ਨੂੰ ਹਮੇਸ਼ਾ ਅਖੀਰ ਵਿੱਚ ਹੀ ਪਾਓ। ਨੰਬਰ 47, ਜਿਹੜੀਆਂ ਔਰਤਾਂ ਦੀਆਂ ਲੱਤਾਂ ਜ਼ਿਆਦਾ ਮੋਟੀਆਂ ਹੁੰਦੀਆਂ ਨੇ, ਇਹਨਾਂ ਔਰਤਾਂ ਦੇ ਟਾਈਟ ਜੀਨ ਪਾਈ ਹੋਈ ਬਿਲਕੁਲ ਵੀ ਸੋਹਣੀ ਨਹੀਂ ਲੱਗਦੀ। ਨੰਬਰ 48, ਔਰਤਾਂ ਨੂੰ ਰੋਜ਼ਾਨਾ ਇਹਨਾਂ ਤਿੰਨ ਚੀਜ਼ਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਪਹਿਲਾ ਰਾਈ, ਦੂਸਰਾ ਸ਼ਹਿਦ, ਤੀਸਰਾ ਹਲਦੀ। ਜੇਕਰ ਤੁਸੀਂ ਰੋਜ਼ਾਨਾ ਇਹਨਾਂ ਦਾ ਸੇਵਨ ਕਰੋ ਤਾਂ ਤੁਹਾਡੇ ਸਰੀਰ ਵਿੱਚ ਅਨੇਕਾਂ ਹੀ ਤਰ੍ਹਾਂ ਦੇ ਬਦਲਾਅ ਹੋਣ ਲੱਗ ਜਾਣਗੇ, ਜਿਸ ਨੂੰ ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ। ਨੰਬਰ 49, ਜਦੋਂ ਵੀ ਤੁਸੀਂ ਕੋਈ ਵੀ ਭੋਜਨ ਪਕਾਉਂਦੇ ਹੋ ਤਾਂ ਉਸ ਨੂੰ 90 ਮਿੰਟ ਦੇ ਵਿੱਚ ਵਿੱਚ ਖਾ ਲਓ। ਇਸ ਤਰ੍ਹਾਂ ਇੱਕ ਮਹੀਨਾ ਲਗਾਤਾਰ ਕਰ ਕੇ ਜ਼ਰੂਰ ਦੇਖੋ। ਇਸ ਤਰ੍ਹਾਂ ਕਰਨਾ ਤੁਹਾਡੀ ਜੇਕਰ 40 ਸਾਲ ਦੀ ਉਮਰ ਹੈ ਤਾਂ ਤੁਸੀਂ 20 ਸਾਲ ਦੇ ਲੱਗਣ ਲੱਗ ਜਾਵੋਗੇ। ਨੰਬਰ 50, ਜੇਕਰ ਵਾਈਪਰ ਉੱਪਰ ਪੋਚਾ ਲਗਾ ਕੇ ਉੱਪਰ ਨਚਕੁੰਡੀਆਂ ਲਗਾ ਦਿਓ ਤਾਂ ਇਸ ਨਾਲ ਤੁਹਾਡਾ ਪੋਚਾ ਫਰਸ਼ ਉੱਪਰ ਬਿਨਾਂ ਖੁੱਲ੍ਹੇ ਆਸਾਨੀ ਨਾਲ ਤੇ ਜਲਦੀ ਲੱਗ ਜਾਵੇਗਾ, ਉਹ ਬਾਰ-ਬਾਰ ਨਹੀਂ ਖੁੱਲ੍ਹੇਗਾ। ਇਸ ਨੁਕਤੇ ਨੂੰ ਜ਼ਰੂਰ ਅਪਣਾ ਕੇ ਦੇਖੋ। ਇਸ ਦੀ ਮਦਦ ਨਾਲ ਤੁਸੀਂ ਬਾਥਰੂਮ ਦੀਆਂ ਟਾਈਲਾਂ ਨੂੰ ਵੀ ਬਹੁਤ ਹੀ ਆਸਾਨੀ ਨਾਲ ਸਾਫ਼ ਕਰ ਸਕਦੇ ਹੋ। ਨੰਬਰ 51, ਜੇਕਰ ਤੁਸੀਂ ਹਰੀ ਮਿਰਚ ਦੇ ਬੀਜਾਂ ਨੂੰ ਬਾਹਰ ਕੱਢ ਕੇ ਸਬਜ਼ੀ ਜਾਂ ਫਿਰ ਦਾਲ ਵਿੱਚ ਪਾਓ ਤਾਂ ਇਸ ਤਰ੍ਹਾਂ ਕਰਨਾ ਤੁਹਾਡੇ ਸੀਨੇ ਵਿੱਚ ਕਦੇ ਵੀ ਜਲਨ ਜਾਂ ਫਿਰ ਪੇਟ ਵਿੱਚ ਦਰਦ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 52, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਚਮਕ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰੇ ਉੱਠਣ ਸਾਰ ਹਲਕੇ ਕੋਸੇ ਪਾਣੀ ਦੇ 2 ਗਲਾਸ ਜ਼ਰੂਰ ਪੀਵੋ। ਹੋ ਸਕੇ ਤਾਂ 2 ਬੂੰਦਾਂ ਆਮਲੇ ਦੇ ਰਸ ਦੀਆਂ ਵੀ ਪਾ ਲਓ। ਇਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਆਉਣ ਲੱਗ ਜਾਵੇਗੀ। ਕਦੇ ਵੀ ਖਾਲੀ ਪੇਟ ਚਾਹ ਨਾ ਪੀਵੋ। ਨੰਬਰ 53, ਜੇਕਰ ਤੁਸੀਂ ਸਵੇਰ ਦੇ ਸਮੇਂ ਖਾਲੀ ਪੇਟ ਅਮਰੂਦ ਦੇ ਪੱਤੇ ਚਬਾ ਲੈਂਦੇ ਹੋ ਤਾਂ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਤੋਂ ਦੂਰ ਰਹਿ ਸਕਦੇ ਹੋ। ਇਹ ਅਨੇਕਾਂ ਹੀ ਬਿਮਾਰੀਆਂ ਨੂੰ ਦੂਰ ਕਰਨ ਲਈ ਬਹੁਤ ਹੀ ਗੁਣਕਾਰੀ ਹੈ। ਨੰਬਰ 54, ਜੇਕਰ ਤੁਹਾਡੇ ਸਰੀਰ ਅੰਦਰ ਵਿਟਾਮਿਨ B12 ਦੀ ਕਮੀ ਹੋ ਜਾਵੇ ਤਾਂ ਇਸ ਨਾਲ ਤੁਹਾਡੇ ਦਿਲ ਦੀ ਧੜਕਣ ਤੇਜ਼ ਹੋਣ ਲੱਗ ਜਾਂਦੀ ਹੈ, ਜਿਸ ਕਾਰਨ ਇਹ ਕਈ ਵਾਰ ਕਾਫੀ ਸਮੱਸਿਆ ਵਧਣ ਲੱਗ ਜਾਂਦੀ ਹੈ। ਨੰਬਰ 55, ਜੇਕਰ ਤੁਸੀਂ ਗਾਜਰ ਨੂੰ ਉਬਾਲ ਕੇ ਉਸ ਵਿੱਚ ਸ਼ਹਿਦ ਮਿਲਾ ਕੇ ਇਸ ਦਾ ਸੇਵਨ ਕਰੋ ਤਾਂ ਇਸ ਨਾਲ ਤੁਹਾਡੀ ਛਾਤੀ ਵਿੱਚ ਹੋ ਰਿਹਾ ਦਰਦ ਠੀਕ ਹੋ ਜਾਵੇਗਾ। ਨੰਬਰ 56, ਜੇਕਰ ਤੁਸੀਂ ਆਪਣੇ ਘਰ ਵਿੱਚ ਰੋਜ਼ਾਨਾ ਪੰਛੀਆਂ ਲਈ ਦਾਣਾ, ਪਾਣੀ ਅਤੇ ਜਾਨਵਰਾਂ ਲਈ ਰੋਟੀ ਜਾਂ ਫਿਰ ਗੁੜ ਪਾਉਂਦੇ ਹੋ ਤਾਂ ਇਸ ਨਾਲ ਤੁਸੀਂ ਹਮੇਸ਼ਾ ਅਮੀਰ ਹੀ ਰਹੋਗੇ। ਕਦੇ ਵੀ ਤੁਹਾਨੂੰ ਗਰੀਬੀ ਦਾ ਮੂੰਹ ਨਹੀਂ ਦੇਖਣਾ ਪਵੇਗਾ ਤੇ ਘਰ ਵਿੱਚ ਹਮੇਸ਼ਾ ਬਰਕਤ ਤੇ ਖੁਸ਼ਹਾਲੀ ਹੀ ਰਹੇਗੀ। ਨੰਬਰ 57, ਜਿਹੜੀਆਂ ਔਰਤਾਂ ਆਪਣੇ ਵਾਲਾਂ ਨੂੰ ਸੋਮਵਾਰ ਵਾਲੇ ਦਿਨ ਧੋ ਲੈਂਦੀਆਂ ਹਨ, ਉਹਨਾਂ ਔਰਤਾਂ ਦੇ ਵਾਲਾਂ ਵਿੱਚ ਬਹੁਤ ਜ਼ਿਆਦਾ ਚਮਕ ਆਉਂਦੀ ਹੈ। ਨੰਬਰ 58, ਪਲਾਂਟ ਲੈਂਦੇ ਸਮੇਂ ਇਹਨਾਂ ਗੱਲਾਂ ਨੂੰ ਯਕੀਨੀ ਕਰ ਲਓ ਕਿ ਉਸ ਕੋਲ ਨੇੜੇ-ਤੇੜੇ ਨਾਲਾ, ਸ਼ਮਸ਼ਾਨ ਘਾਟ, ਕਬਰਸਤਾਨ ਆਦਿ ਚੀਜ਼ ਨਾ ਹੋਣ। ਪਲਾਂਟ ਦੇ ਨੇੜੇ-ਤੇੜੇ ਕੋਈ ਪੁਰਾਣਾ ਖੰਡਰ ਜਾਂ ਪੁਰਾਣਾ ਕੂਆ ਵੀ ਨਹੀਂ ਹੋਣਾ ਚਾਹੀਦਾ। ਇਹ ਘਰ ਦੇ ਤਾਰਾ ਮੰਡਲ ਨੂੰ ਪ੍ਰਭਾਵਿਤ ਕਰਦਾ ਹੈ। ਪਲਾਂਟ ਖਰੀਦਦੇ ਸਮੇਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਘਰ ਦਾ ਮੇਨ ਗੇਟ ਉੱਤਰ ਜਾਂ ਪੂਰਬ ਦਿਸ਼ਾ ਵੱਲ ਹੀ ਹੋਣਾ ਚਾਹੀਦਾ ਹੈ। ਨੰਬਰ 59, ਔਰਤਾਂ ਨੂੰ ਕਦੇ ਵੀ ਜ਼ਿਆਦਾ ਸਮਾਂ ਨੰਗੇ ਪੈਰ ਨਹੀਂ ਤੁਰਨਾ ਫਿਰਨਾ ਚਾਹੀਦਾ। ਇਸ ਨਾਲ ਉਹਨਾਂ ਦੀ ਲੱਤਾਂ ਦੇ ਨਾਲ ਹੀ ਪੈਰਾਂ ਵਿੱਚ ਵੀ ਦਰਦ ਰਹਿਣ ਦੀ ਸਮੱਸਿਆ ਹੋਣ ਲੱਗ ਜਾਂਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।